ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਮਲਜੀਤ ਕੌਰ ਆ ਤੇ ਮੈਂ ਇਕੱਤੀ ਨੰਬਰ ਵਾਰਡ ਤੋਂ ਐਜ਼ ਏ ਆਜ਼ਾਦ ਉਮੀ- ਉਮੀਦਵਾਰ ਖੜੀ ਹੋਈ ਆ ਔਰ ਮੇਰਾ ਜਿਹੜਾ ਚੋਣ ਨਿਸ਼ਾਨ ਨਿਸ਼ਾਨ ਹੈਗਾ ਉਹ ਸੇਬ, ਐਪਲ। ਤੇ ਮੈਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਆ, ਕਾਫੀ ਟਾਈਮ ਤੋਂ ਮੈਂ ਆਪਣੇ ਸ- ਸਮਾਜ ਦੀ, ਆਪਣੀ ਸੁਸਾਇਟੀ ਦੀ, ਆਪਣੇ ਇਕੱਤੀ ਨੰਬਰ ਵਾਰਡ ਦੀ ਸੇਵਾ ਕਰਦੀ ਕਰਦੀ ਰਹੀ ਹਾਂ ਔਰ ਅੱਜ ਅੱਗੇ ਵੀ ਮੈਂ ਚੋਣਾਂ ਲੜ ਕੇ ਵੀ ਆਪਣੀ ਜਿਹੜੀ ਇਕੱਤੀ ਨੰਬਰ ਵਾਰਡ ਉਹਦੀ ਸੇਵਾ ਜਿਸ ਤਰ੍ਹਾਂ ਕਰਦੀ ਸੀ, ਉਸ ਤਰ੍ਹਾਂ ਹੀ ਕਰਦੀ ਰਵਾਂਗੀ।
ਪਾਰਟੀ ਦੇ ਵਿੱਚ ਵੀ ਮੈਡਮ ਤੁਸੀਂ ਰਹੇ ਹੋ, ਭਾਜਪਾ ਦੇ ਵਿੱਚ ਇਲਾਕੇ ਦੇ ਲੋਕਾਂ ਦੇ ਕੰਮ ਕਰਦੇ ਰਹੇ ਹੋ। ਕੀ ਕਾਰਨ ਸਮਝਦੇ ਹੋ, ਚੋਣਾਂ ਵੀ ਨੇ ਤਾਂ ਟਿਕਟ ਜਿਹੜੀ ਹੈ ਲੈ ਕੇ ਕੀ ਗੱਲ ਸਮਝਦੇ ਹੋ, ਕਿਉਂ ਨਹੀਂ ਜਿਹੜੀ ਗੱਲ?
ਹਾਂਜੀ, ਦੇਖੋ, ਮੈਂ ਆਪਣੀ ਬੀਜੇਪੀ ਪਾਰਟੀ ਦਾ ਬਹੁਤ ਰਿਸਪੈਕਟ ਕਰਦੀ ਹਾਂ ਔਰ ਮੈਂ ਐਜ਼ ਏ ਬੀਜੇਪੀ ਪਾਰਟੀ ਵਿੱਚ ਇੱਕ ਵਾਈਸ ਪ੍ਰੈਜ਼ੀਡੈਂਟ ਵੀ ਰਹਿ ਚੁੱਕੀ ਹੈਗੀ ਹਾਂ। ਮਹਿਲਾ ਮੋਰਚਾ ਦੇ ਵਿੱਚ ਬਹੁਤ ਸੇਵਾ ਕਰਤੀ ਹੈ ਆਪਣੀ ਵਾਰਡ ਦੀ ਵੀ ਤੇ ਅ, ਅ, ਆਪਣੀ ਪਾਰਟੀ ਵਿੱਚ ਰਹਿ ਕੇ ਵੀ। ਬਾਕੀ ਕੋਈ ਇਸ ਤਰ੍ਹਾਂ ਦਾ ਮੈਨੂੰ ਕੋਈ ਉਹ ਨਹੀਂ ਹੈਗਾ ਆ। ਚਲੋ, ਟਿਕਟ ਇੱਕ ਡਿਫਰੈਂਟ ਮੈਟਰ ਆ। ਚਲੋ, ਨਹੀਂ ਮੈਨੂੰ ਮੇਰੀ ਹਾਈ ਕਮਾਨ ਨੇ ਮੈਨੂੰ ਨਹੀਂ ਸੈਂਕਸ਼ਨ ਕੀਤੀ ਟਿਕਟ, ਕੋਈ ਗੱਲ ਨਹੀਂ, ਬਟ ਮੇਰੀ ਜਿਹੜੀ ਇਕੱਤੀ ਨੰਬਰ ਵਾਰਡ ਆ, ਇਹ ਮੈਨੂੰ ਇੰਨਾ ਪਿਆਰ ਕਰਦੀ ਆ, ਇਹਨਾਂ ਨੇ ਕੋਈ ਪਾਰਟੀ ਨਹੀਂ ਦੇਖੀ ਆ, ਇਹ ਮੇਰੇ ਨਾਲ ਪਿਆਰ ਕਰਦੇ ਹੈਗੇ ਨੇ।
ਪਰ ਤੁਸੀਂ ਕੰਮ ਕਰਦੇ ਹੋ, ਫਿਰ ਕੀ ਸਮਝਦੇ ਹੋ, ਟਿਕਟ ਕਿਉਂ ਨਹੀਂ ਦਿੱਤੀ ਗਈ?
ਔਰ ਆ, ਦੇਖੋ, ਉਹ ਤਾਂ ਹੁਣ ਹਾਈ ਕਮਾਨ ਦਾ ਅ, ਫੈਸਲਾ ਹੋਊਗਾ ਕਿ ਉਹਨਾਂ ਨੇ ਮੈਨੂੰ ਟਿਕਟ ਜਿਹੜੀ ਹੈਗੀ ਆ ਕਿਉਂ ਨਹੀਂ ਦਿੱਤੀ ਹੈਗੀ ਆ।
ਕਿਉਂਕਿ ਇੱਕ ਕੰਮ ਕਰਨ ਵਾਲਾ ਜਿਹੜਾ ਇਨਸਾਨ ਹੈ, ਉਹਨੂੰ ਪਿੱਛੇ ਕਰਕੇ ਬਾਕੀ ਜਿੰਨੇ ਕੋਈ ਕੰਮ ਨਹੀਂ ਕੀਤਾ, ਉਹ- ਉਸ ਇਨਸਾਨ ਨੂੰ ਟਿਕਟ ਦਿੱਤੀ ਗਈ, ਕੀ ਸਮਝਦੇ ਹੋ?
ਦੇਖੋ ਜੀ, ਪਾਰਟੀ ਕਦੀ ਗਲਤ ਨਹੀਂ ਹੁੰਦੀ ਆ, ਠੀਕ ਹੈ? ਪਾਰਟੀ ਕਦੀ ਵੀ ਨਹੀਂ ਗਲਤ ਹੁੰਦੀ ਆ, ਲੇਕਿਨ ਪਾਰਟੀ ਵਿੱਚ ਜਿਹੜੇ ਜੋ ਵੀ ਤੁਸੀਂ ਸਮਝ ਸਕਦੇ ਹੋ, ਜਿਹੜਾ ਜਿਨ੍ਹਾਂ ਨੇ ਮੇਰੇ ਮੇਰੇ ਲਈ ਇਹ ਮੁਸਾ ਮੁਨਾਸਿਬ ਨਹੀਂ ਸਮਝਿਆ ਮੈਨੂੰ ਮਤਲਬ ਵਾਰਡ ਦੇ ਵਿੱਚ ਟਿਕਟ ਦੇਣਾ। ਕੋਈ ਗੱਲ ਨਹੀਂ, ਮੈਂ ਆਪਣੀ ਸੁਸਾਇਟੀ ਦੀ ਸੇਵਾ ਕਰ ਰਹੀ ਸੀ। ਮੈਂ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਖੜੇ ਹੋ, ਕਿਉਂਕਿ ਉਹਨਾਂ ਦੇ ਇੱਕੋ ਹੀ ਕੁਐਸਚਨ ਸੀ, ਅਗਰ ਤੁਹਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ ਤਾਂ ਅਸੀਂ ਕਿਹਨੂੰ ਵੋਟ ਪਾਵਾਂਗੇ? ਇਹ ਵਰਡਿੰਗ ਮੇਰੇ ਲੋਕ ਮੈਨੂੰ ਕਹਿੰਦੇ ਸੀ ਆ ਕੇ, ਭੈਣ ਜੀ, ਅਸੀਂ ਵੋਟ ਕਿਹਨੂੰ ਪਾਵਾਂਗੇ? ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸ- ਅਸੀਂ ਵੋਟ ਕਿਹਨੂੰ ਪਾਵਾਂਗੇ? ਇਹ ਜਿਹੜੀ ਦਿਲ ਨੂੰ ਮੇਰੀ ਦਿਲ ਨੂੰ ਬੜੀ ਇਹ ਗੱਲ ਲੱਗੀ ਤੇ ਉਹਨਾਂ ਨੇ ਕਿਹਾ ਤੁਸੀਂ ਐਜ਼ ਏ ਆਜ਼ਾਦ ਉਮੀਦਵਾਰ ਖੜੇ ਰਹੋ ਔਰ ਅਸੀਂ ਤੁਹਾਨੂੰ ਪੂਰਾ ਤੁਹਾਡੇ ਨਾਲ ਹੈਗੇ, ਅਸੀਂ ਤੁਹਾਨੂੰ ਵੋਟ ਪਾਣੀ ਆ। ਇਸ ਕਰਕੇ ਮੈਂ ਆਪਣੇ ਲੋਕਾਂ ਦੀ, ਆਪਣੇ ਭੈਣ ਭਰਾਵਾਂ ਦੇ ਕਰਕੇ ਮੈਂ ਐਜ਼ ਏ ਆਜ਼ਾਦ ਉਨੀ- ਉਮੀਦਵਾਰ ਖੜੀ ਹੋਈ ਹਾਂ ਤੇ ਉਹਨਾਂ ਵਾਸਤੇ ਮੈਂ ਜਿਵੇਂ ਪਹਿਲੇ ਸੇਵਾ ਕਰਦੀ ਸੀ, ਉਹ ਸੇਵਾ ਕਰਨ ਵਾਸਤੇ ਫਿਰ ਖੜੀ।
ਕਿੱਦਾਂ ਦਾ ਲੋਕਾਂ ਵੱਲੋਂ ਜਿਹੜਾ ਹੰਗਾਰਾ ਦਿੱਤਾ ਗਿਆ ਤੁਹਾਨੂੰ ਅੱਜ?
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਤੁਸੀਂ ਅੱਜ ਮੇਰੀ ਇਸ ਦੇ ਵਿੱਚ ਆਏ ਹੋ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਹੈਗਾ ਮਿਲਿਆ ਹੈਗਾ। ਲੋਕ ਬਹੁਤ ਪਿਆਰ ਕਰਦੇ ਆ, ਸਾਰੇ ਬਹੁਤ ਪਿਆਰ ਕਰਦੇ ਨੇ ਅਤੇ ਸ- ਜ਼ਰੂਰ ਅਸੀਂ ਵਿਨ ਕਰਕੇ ਹੀ ਹੰਡਰਡ ਪਰਸੈਂਟ ਅਸੀਂ ਆਵਾਂਗੇ।
ਜਿੱਤ ਦਾ।
ਲੋਕਾਂ ਨੂੰ ਕੀ ਮੈਸੇਜ ਦੋਗੇ ਇੱਕੀ ਤਰੀਕ?
ਲੋਕਾਂ ਨੂੰ ਮੈਸੇਜ ਮੈਂ ਇਹੀ ਦੇਵਾਂਗੀ ਕਿ ਆਪਣੇ ਘਰੋਂ ਤੁਸੀਂ ਜ਼ਰੂਰ ਨਿਕਲੋ, ਹਰ ਬੰਦੇ ਦੀ ਵੋਟ ਜਿਹੜੀ ਹੈਗੀ ਉਹ ਕੀਮਤੀ ਹੈਗੀ ਆ। ਆਪਣਾ ਪਸੰਦੀਦਾ ਨੁਮਾਇੰਦਾ, ਇਹ ਨਾ ਦੇਖੋ ਜੀ ਅੱਜ ਵੋਟਾਂ ਹੋ ਗਈਆਂ ਤੇ ਲੋਕ ਤੁਹਾਡੇ ਘਰ ਵਿੱਚ ਆ ਰਹੇ ਤੇ ਤੁਸੀਂ ਵੋਟ ਪਾਓ। ਤੁਹਾਡਾ ਰਾਈਟ ਹੈਗਾ ਕਿ ਤੁਸੀਂ ਇਹ ਕੁਐਸਚਨ ਪੁੱਟ ਕਰੋ ਜੋ ਵੀ ਬੰਦਾ ਤੁਹਾਡੇ ਘਰ ਵਿੱਚ ਆਂਦਾ ਤੁਹਾਡੇ ਤੋਂ ਵੋਟ ਮੰਗਣ ਲਈ, ਕਿ ਤੂੰ ਮੇਰੇ ਕੋਲੋਂ ਵੋਟ ਕਿਸ ਬੇਸ ਤੇ ਮੰਗਦਾ ਪਿਆ ਹੈਗਾ, ਕੀ ਕੀਤਾ ਤੂੰ ਆਪਣੇ ਸਮਾਜ ਲਈ ਜਾਂ ਸੁਸਾਇਟੀ ਵਿੱਚ ਜਾਂ ਸਾਡੇ ਲਈ। ਕਿਉਂਕਿ ਅਗਰ ਕੋਈ ਬੰਦਾ ਕੰਮ ਕਰ ਰਿਹਾ ਹੈਗਾ ਤਾਂ ਉਹਨੂੰ ਤੁਸੀਂ ਆਪਣੀ ਪ੍ਰਾਇੋਰਟੀ ਬੇਸ ਤੇ ਹੀ ਵੋਟ ਪਾਓ, ਕਿਉਂਕਿ ਜਿਹੜਾ ਬੰਦਾ VOTING ਤੋਂ ਪਹਿਲੇ ਕੰਮ ਕਰ ਰਿਹਾ, ਡੈਫੀਨੇਟਲੀ ਜਦੋਂ ਵਿਨ ਕਰਕੇ ਤੁਹਾਡੇ ਵਿੱਚ ਆਊਗਾ ਤੇ ਤੁਹਾਡੀ ਜਿਹੜੀ ਹੈਗੀ ਆ ਉਸੇ ਤਰੀਕੇ ਨਾਲ ਸੇਵਾ ਕਰੂਗਾ।
ਟਿਕਟ ਜਿੱਤਣ ਤੋਂ ਬਾਅਦ ਬੀਜੇਪੀ ਦੀ ਝੋਲੀ ਪਾਓਗੇ?
ਦੇਖੋ, ਇਹ ਮੇਰਾ ਕੋਈ ਆਪਣਾ ਡਿਸੀਜਨ ਨਹੀਂ ਹੈਗਾ ਆ, ਕਿਉਂਕਿ ਮੇਰੇ ਸੁਸਾਇਟੀ ਨੇ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ, ਮੈਂ ਉਹਨਾਂ ਦੇ ਨਾਲ ਖੜੀ ਹੋਈ ਆ। ਉਹਨਾਂ ਨੇ ਮੈਨੂੰ ਕਿਹਾ ਤੁਸੀਂ ਐਜ਼ ਆਜ਼ਾਦ ਉਮੀਦਵਾਰ ਖੜੇ ਹੋ ਜਾਓ, ਅਸੀਂ ਤੁਹਾਡੇ ਨਾਲ ਆ। ਜਿੱਤਣ ਤੋਂ ਬਾਅਦ ਜਦੋਂ ਜੋ ਉਹਨਾਂ ਦਾ ਫੈਸਲਾ ਹੋਊਗਾ, ਉਹੀ ਮੇਰਾ ਫੈਸਲਾ ਹੋਊਗਾ, ਕਿਉਂਕਿ ਉਹ ਮੇਰੇ ਨਾਲ ਆ ਤੇ ਮੈਂ ਉਹਨਾਂ ਦੇ ਨਾਲ ਆ।
ਦੇਖੋ ਜੀ, ਗੱਲ ਇਸ ਤਰ੍ਹਾਂ ਕਿ ਅ, ਅਸੀਂ ਇੱਥੋਂ ਵਾਰਡ ਨੰਬਰ ਇਕੱਤੀ ਤੋਂ, ਜਿਹੜੀ ਈਸਟ ਦੀ ਪੂਰਬੀ ਹਲਕੇ ਦੀ ਵਾਰਡ ਨੰਬਰ ਇਕੱਤੀ ਹੈਗੀ ਆ, ਇੱਥੋਂ ਇਕੱਤੀ ਨੰਬਰ ਵਾਰਡ ਦੇ ਵਿੱਚੋਂ ਸਾਡੀ ਅ, ਅ, ਮੈਡਮ ਜਿਹੜੇ ਕਮਲਜੀਤ ਕੌਰ ਜੀ ਹੈਗੇ ਨੇ, ਜੋ ਕਿ ਇੱਕ ਬਹੁਤ ਪੁਰਾਣੇ ਤੋਂ ਅ, ਕਾਫੀ ਚਿਰ ਤੋਂ, ਕਾਫੀ ਸਾਲਾਂ ਤੋਂ ਕੰਮ ਕਰ ਰਹੇ ਹੈਗੇ ਨੇ। ਮੈਂ ਇਹਨਾਂ ਨੂੰ ਆਜ਼ਾਦ ਟਿਕਟ ਨਾ ਮਿਲਣ ਤੋਂ ਬਾਵਜੂਦ ਵੀ ਇਹ ਆਜ਼ਾਦ ਖੜੇ ਹੋਏ ਨੇ। ਆਜ਼ਾਦ ਵੀ ਤਦ ਹੀ ਖੜੇ ਹੋਏ ਨੇ ਜਦੋਂ ਇਹਨਾਂ ਨੂੰ ਵਾਰਡ ਵਾਸੀਆਂ ਨੇ ਕਿਹਾ, ਉਹਨਾਂ ਨੇ ਪ੍ਰੇਰਿਤ ਕੀਤਾ ਕਿ ਨਹੀਂ, ਅਸੀਂ ਤੁਹਾਨੂੰ ਜਾਣਦੇ ਨੇ, ਅਸੀਂ ਕਿਸੇ ਹੋਰ ਪਾਰਟੀ ਨੂੰ ਨਹੀਂ ਜਾਣਦੇ, ਅਸੀਂ ਤੁਹਾਡੇ ਮੂੰਹ ਨੂੰ ਕੰਮ ਕੀਤਾ, ਤੁਸੀਂ ਸਾਡਾ ਕੰਮ ਕਰਾਏ ਨੇ। ਤੇ ਇਹਦੇ ਵਾਸਤੇ ਮੈਂ ਇੱਕੋ ਬੇਨਤੀ ਕਰਾਂਗਾ, ਜੇ ਆਪ ਜੀ ਨੇ ਸਾਨੂੰ ਕਿਹਾ ਕਿ ਆਜ਼ਾਦ ਖੜੇ ਹੋ ਕੇ ਟਿਕਟ ਲੜੋ, ਇਹ ਚੋਣ ਲੜੋ, ਹੁਣ ਜਿਹੜੀ ਚੋਣਾਂ ਹੈਗੀਆਂ ਉਹ ਇੱਕੀ ਤਰੀਕ ਦੀਆਂ ਹੈਗੀਆਂ ਵਾ, ਤੇ ਇੱਕੀ ਤਰੀਕ ਨੂੰ ਤਿੰਨ ਸ਼ਨੀਵਾਰ ਆ, ਤੇ ਵੱਧ ਤੋਂ ਵੱਧ ਆਪਣਾ ਇਕੱਠ ਲੈ ਕੇ ਤੇ ਜਿਹੜਾ ਸਾਡਾ ਚੋਣ ਨਿਸ਼ਾਨ ਸੇਬ ਹੈਗਾ, ਸੇਬ ਦੇ ਉੱਤੇ ਆਪਣਾ ਬਟਨ ਦਬਾ ਕੇ ਉਹ ਆਪਾਂ ਇਹਨੂੰ ਕਾਮਯਾਬੀ ਦੇਈਏ ਤੇ ਆਪਣਾ ਇਕੱਤੀ ਨੰਬਰ ਵਾਰਡ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਾਂ ਜਿੱਤ ਹਾਸਲ ਕਰੀਏ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।